ਬਾਬਾ ਮੋਹਨ ਜੀ ਚੁਬਾਰੇ ਵਿੱਚ ਬੋਲਦੇ, ਨਾਲੇ ਮੁਖ ਚੋਂ ਰਹੇ ਫੁਰਮਾ। ਬਾਬਾ ਮੋਹਨ ਜੀ ਚੁਬਾਰੇ ਵਿੱਚ ਬੋਲਦੇ, ਨਾਲੇ ਮੁਖ ਚੋਂ ਰਹੇ ਫੁਰਮਾ।
ਬਾਬਾ ਮੋਹਨ ਜੀ ਚੁਬਾਰੇ ਵਿੱਚ ਬੋਲਦੇ, ਬਾਬਾ ਮੋਹਨ ਜੀ, ਮੋਹਨ ਜੀ ਚੁਬਾਰੇ ਵਿੱਚ ਬੋਲਦੇ, ਨਾਲੇ ਮੁਖ ਤੋਂ ਰਹੇ ਫੁਰਮਾ। ਬਾਬਾ ਮੋਹਨ ਜੀ ਚੁਬਾਰੇ ਵਿੱਚ ਬੋਲਦੇ, ਨਾਲੇ ਮੁਖ ਤੋਂ ਰਹੇ ਫੁਰਮਾ।
ਪਹਿਲਾਂ ਭੇਜਿਆ ਸੀ ਭਾਈ ਗੁਰਦਾਸ ਨੂੰ, ਬਾਬੇ ਬੁੱਢੇ ਨੂੰ ਵੀ ਗਿਆ ਸੀ ਸੁਣਾ। ਪਹਿਲਾਂ ਭੇਜਿਆ ਸੀ ਭਾਈ ਗੁਰਦਾਸ ਨੂੰ, ਬਾਬੇ ਬੁੱਢੇ ਨੂੰ ਵੀ ਗਿਆ ਸੀ ਸੁਣਾ।
ਪਹਿਲਾਂ ਭੇਜਿਆ ਸੀ ਭਾਈ ਗੁਰਦਾਸ ਨੂੰ, ਬਾਬੇ ਬੁੱਢੇ ਨੂੰ ਵੀ ਗਿਆ ਸੀ ਸੁਣਾ। ਭੇਜਿਆ ਸੀ ਭਾਈ ਗੁਰਦਾਸ ਨੂੰ, ਬਾਬੇ ਬੁੱਢੇ ਨੂੰ ਵੀ ਗਿਆ ਸੀ ਸੁਣਾ।
ਜਾਓ ਜਾਓ ਫਿਰ ਤੁਸੀਂ ਜਾ ਕੇ ਸੈਂਚੀਆਂ, ਜਾਓ ਜਾਓ ਬਈ, ਜਾਓ ਫਿਰ ਤੁਸੀਂ ਜਾ ਕੇ ਸੈਂਚੀਆਂ, ਨਾਲ ਨਿਮਰਤਾ ਪਿਆਰ ਵਿਖਾ। ਜਾਓ ਜਾਓ ਫਿਰ ਤੁਸੀਂ ਜਾ ਕੇ ਸੈਂਚੀਆਂ, ਨਾਲ ਨਿਮਰਤਾ ਪਿਆਰ ਵਿਖਾ।
ਆਓ ਲਿਆਓ ਫੇਰ ਤੁਸੀਂ ਜਾ ਕੇ ਸੈਂਚੀਆਂ, ਨਾਲ ਨਿਮਰਤਾ ਪਿਆਰ ਵਿਖਾ। ਆਓ ਲਿਆਓ ਫੇਰ ਤੁਸੀਂ ਜਾ ਕੇ ਸੈਂਚੀਆਂ, ਨਾਲ ਨਿਮਰਤਾ ਪਿਆਰ ਵਿਖਾ।
ਹੁਣ ਆਪ ਤੁਸੀਂ ਖੁਦ ਚੱਲ ਕੇ ਪਾਣੀ ਲੈਣ ਨੂੰ ਗਏ ਜੇ ਆ। ਹੁਣ ਆਪ ਤੁਸੀਂ ਖੁਦ ਚੱਲ ਕੇ ਪਾਣੀ ਲੈਣ ਨੂੰ ਗਏ ਜੇ ਆ।
ਹੁਣ ਆਪ ਤੁਸੀਂ ਖੁਦ ਚੱਲ ਕੇ, ਚੱਲ ਕੇ, ਚੱਲ ਕੇ। ਹੁਣ ਆਪ ਤੁਸੀਂ ਖੁਦ ਚੱਲ ਕੇ ਪਾਣੀ ਲੈਣ ਨੂੰ ਗਏ ਜੇ ਆ। ਹੁਣ ਆਪ।
ਤੁਸੀਂ ਕੋਲ ਚੱਲ ਗਏ, ਪਾਣੀ ਲੈਣ ਨੂੰ ਗਏ ਦਰਿਆ।
ਉਹ ਕੱਤੀ ਪੱਲਿਆਂ ਦੀ ਛੱਡੀ ਤੂੰ ਸਮੂਲ ਨਾ ਬਈ, ਕੱਤੀ ਪੱਲਿਆਂ ਪੱਲਿਆਂ ਦੀ ਛੱਡੀ ਤੂੰ ਸਮੂਲ ਨਾ, ਰਹਿੰਦੀ ਪਾਣੀ ਨੂੰ ਵੀ ਮੰਗਦੇ ਹੋਇਆ। ਕੱਤੀ ਪੱਲਿਆਂ ਦੀ ਛੱਡੀ ਤੂੰ ਸਮੂਲ ਨਾ, ਰਹਿੰਦੀ ਪਾਣੀ ਨੂੰ ਵੀ ਮੰਗਦੇ ਹੋਇਆ।
ਉਹ ਕਦੀ ਭੱਲਿਆਂ ਦੀ ਛੱਡੀ ਤੂੰ ਤਾਂ ਮੂਲ ਨਾ, ਰਹਿੰਦੀ ਪਾਣੀ ਨੂੰ ਵੀ ਮੰਗਦੇ ਵਾ। ਕਦੀ ਭੱਲਿਆਂ ਦੀ ਛੱਡੀ ਤੂੰ ਤਾਂ ਮੂਲ ਨਾ, ਰਹਿੰਦੀ ਪਾਣੀ ਨੂੰ ਵੀ ਮੰਗਦੇ ਹਵਾ।
ਕੀਤਾ ਚਰਨਾਂ ਲਿਹਾਜ਼ ਬਾਬੇ ਮੋਹਨ ਨੇ, ਕਈਆਂ ਕਈ ਦੀਆਂ ਕਈ ਸੁਣਾ। ਚਰਨਾਂ ਲਿਹਾਜ਼ ਬਾਬੇ ਮੋਹਨ ਨੇ, ਕਈਆਂ ਕਈ ਦੀਆਂ ਕਈ ਸੁਣਾ।
ਕੀਤਾ ਤੇਰੇ ਨਾਲ ਹਾਲ ਬਾਬੇ ਮੋਹਨ ਨੇ, ਕੀਤਾ ਤੇਰੇ ਨਾਲ ਹਾਲ ਬਾਬੇ ਮੋਹਨ ਨੇ, ਜਰਾ ਨਾਲ ਹਾਲ ਬਾਬੇ ਮੋਹਨ ਨੇ, ਮੱਝਾਂ ਕਈ ਦੀਆਂ ਕਈ ਸੁਣਾ। ਕੀਤਾ ਜਰਾ ਨਾਲ ਹਾਲ ਬਾਬੇ ਮੋਹਨ ਨੇ, ਕਈਆਂ ਕਈ ਦੀਆਂ ਕਈ ਸੁਣਾ।
ਗੁੱਸਾ ਕੀਤਾ ਨਾ ਆਜ਼ਾਦ ਗੋਰ ਮੌਲਵੀ, ਕਿੰਨੇ ਨੇ ਮਰਦਾ ਤੇ ਸੀਤ ਵਿੱਚ ਸੁਭਾ। ਗੁੱਸਾ ਕੀਤਾ ਨਾ ਆਜ਼ਾਦ ਬਣਾ ਮੌਲਵੀ, ਕਿੰਨੇ ਨੇ ਮਰਦਾ ਤੇ ਸੀਤ ਵਿੱਚ ਸੁਭਾ।
ਉਹ ਗੁੱਸਾ ਕੀਤਾ ਨਾ ਆਜ਼ਾਦ ਗੁਰਾਂ ਮੂਲਵੀ, ਕਿੰਨੇ ਨਿਮਰਤਾ ਤੇ ਸੀਤਲ ਸੁਭਾ। ਕੀਤਾ ਨਾ ਆਜ਼ਾਦ ਗੁਰਾਂ ਮੂਲਵੀ।
ਕਿੰਨੇ ਨੇ ਮਰਦਾ ਤੇ ਸੀਤਲ ਸੁਭਾ। ਹੋ ਹੋ।
ਇਸ ਤਰ੍ਹਾਂ ਬਾਬਾ ਮੋਹਨ ਜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿ ਰਹੇ ਸਨ, ਸਾਡੇ ਕੋਲ ਹੁਣ ਕੀ ਲੈਣ ਆਏ ਜੇ? ਗੁਰਿਆਈ ਤੁਹਾਨੂੰ ਮਿਲ ਗਈ, ਭੱਲਿਆਂ ਵਾਲੀ ਗੱਦੀ ਤੁਸਾਂ ਸਾਂਭ ਲਈ ਏ, ਸਾਰਾ ਕੁਝ ਹੀ ਤੁਹਾਡੇ ਕੋਲ ਆ, ਤੇ ਫੇਰ ਤੁਸੀਂ ਅੱਜ ਸਾਡੇ ਕੋਲ ਕੀ ਲੈਣ ਆਏ ਹੋ? ਮਹਾਰਾਜ ਨੇ ਪਹਿਲਾ ਸ਼ਬਦ ਦਾ ਬੰਦ ਕਹਿ ਕੇ ਤੇ ਕੀਰਤਨ ਕਰਨਾ ਬੰਦ ਕਰ ਦਿੱਤਾ ਤੇ ਆਵਾਜ਼ ਮਾਰ ਕੇ ਆਖਿਆ, ਬਾਬਾ ਜੀ, ਇਹੋ ਜਿਹੇ ਬਚਨ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਆਖੇ, ਹੋਰ ਆਖ ਲਓ ਜੋ ਆਖਣਾ ਹੈ। ਬਾਬਾ ਮੋਹਨ ਜੀ ਦੀ ਬਿਰਤੀ ਗੜਬੜ ਹੋ ਗਈ ਇਹ ਬਚਨ ਸੁਣ ਕੇ। ਬਾਬਾ ਮੋਹਨ ਜੀ ਚੁਬਾਰੇ ਦਾ ਦਰਵਾਜ਼ਾ ਖੋਲ੍ਹਦੇ ਤੇ ਥੱਲੇ ਆਉਂਦੇ।
ਥੱਲੇ ਆ ਕੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣ ਲੱਗੇ ਤੇ ਗੁਰੂ ਅਰਜਨ ਦੇਵ ਵਾਲੀ ਅੰਗਲ ਬਾਂਹਦੀ ਹੋਏ ਘੁੱਟ ਕੇ ਗਲ ਵਿੱਚ ਵਿੱਚ ਲੈ ਕੇ ਰੱਖ ਲੱਗੇ, ਬਾਬਾ ਜੀ ਆਹ ਕੀ ਕਰਨ ਲੱਗੇ ਹੋ? ਤੁਸੀਂ ਉਮਰ 'ਚ ਵੀ ਵੱਡੇ ਜੇ ਤੇ ਤੁਸੀਂ ਸਾਡੇ ਗੁਰੂ ਵੀ ਜੇ, ਰਿਸ਼ਤੇਦਾਰੀ 'ਚ ਵੀ ਤੁਸੀਂ ਵੱਡੇ, ਤੇ ਫੇਰ ਸਾਡੇ ਚਰਨਾਂ 'ਤੇ ਮੱਥਾ ਟੇਕਦੇ ਹੋ। ਮਹਾਰਾਜ ਨੇ ਘੁੱਟ ਕੇ ਗਲ ਬੱਕਰੀ ਵਿੱਚ ਲੈ ਲਿਆ। ਹੁਣ ਆਪ ਆਖੋਗੇ ਵੀ ਗੁਰੂ ਕਿਸ ਤਰ੍ਹਾਂ ਸਨ? ਬਾਬਾ ਮੋਹਨ ਜੀ ਦੇ ਕੋਲੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਯੋਗ ਅਭਿਆਸ ਸਿੱਖਿਆ। ਅੱਜ ਯੋਗ ਕਰਦੇ ਨੇ, ਬਾਬਾ ਰਾਮਦੇਵ ਕਰਾਉਂਦਾ ਫਿਰਦਾ ਯੋਗ। ਆ ਬੜੇ ਲੋਕ ਹੈ ਜੇ ਪਾਰਕਾਂ ਵਿੱਚ ਬੜਾ ਕੁਝ ਕਰਾਉਂਦੇ ਆ।